ਦੇਖ ਲਓਗੇ ਅੱਧੇ ਲੋਕਾਂ ਨੂੰ ਲੱਗ ਜਣਾ ਵੀ ਇਹ ਸਕ੍ਰਿਪਟਡ ਆ ਫੇਕ ਆ ਇਹ ਜਾਂ ਉਹ ਆ ਪਰ ਬਾਈ ਮੈਂ ਇਸ ਟਾਈਮ ਖੰਨੇ ਹਸਪਤਾਲ ਦੇ ਵਿੱਚ ਪਿਆ ਹੋਇਆ ਤੇ ਮੈਂ ਸਾਈਡ ਤੇ ਜਾ ਕੇ ਇਹ ਆਡੀਓ ਰਿਕਾਰਡ ਕਰ ਰਿਹਾ ਹਾਂ ਨੀ ਇਹਦਾ ਕਿਸੇ ਨੇ ਵੀ ਯਕੀਨ ਨਹੀਂ ਕਰਨਾ ਸੀ ਜੇ ਤੁਸੀਂ ਆ ਦੋ ਬੰਦੇ ਦੇਖ ਰਹੇ ਹੋ ਇਹ ਰਫਤਾਰ رائے ਨੇ ਬੁਲਾਏ ਹੋਇਆ ਰਫਤਾਰ رائے ਨੇ ਤੁਸੀਂ ਬਾਈ ਰਫਤਾਰ ਆਏ ਨੂੰ ਜਾਣਦੇ ਹੋ سوشل میڈیا ਦੇ ਉੱਤੇ ਉਹ ਵੀਡੀਓ ਵਗੈਰਾ ਪਾਉਂਦਾ ਸਾਡੇ ਨਾਲ ਵੀ ਤੁਸੀਂ ਹੁੰਦੀਆਂ ਬਹੁਤ ਵੀਡੀਓ ਦੇਖੀਆਂ ਹੋਣੀਆਂ ਨੇ ਹਨਾ ਸਾਡੇ ਨਾਲ ਰਹਿੰਦਾ ਰਿਹਾ ਤੇ ਬਾਈ ਜਿਹੜੇ ਇਹਨੇ ਜੋ ਕੀਤੀ ਆ ਕਰ ਤੂੰ ਸਾਨੂੰ ਅੱਜ ਜਾਨੋਂ ਮਾਰਨ ਦੀ ਸਾਜ਼ਿਸ਼ ਕੀਤੀ ਆ ਪੂਰੀ ਪਲੈਨਿੰਗ ਨਾਲ ਆਇਆ 2 ਮਹੀਨੇ ਇਹਨੇ ਪੂਰਾ ਪਲਾਨ ਬਣਾਇਆ ਕਿਵੇਂ ਇਹਨਾਂ ਨੂੰ ਮਾਰਨਾ ਕਿਵੇਂ ਨਹੀਂ ਤੁਸੀਂ ਆ ਚੀਜ਼ ਦੇਖੋਗੇ ਥੋੜੀ ਵੀ ਇੱਕ ਦਿਨਾਂ ਦੀ ਇੱਕ ਵਾਰ ਤਾਂ ਤੁਸੀਂ ਵੀ ਸੋਚੋਗੇ ਵੀ ਇਦਾਂ ਦਾ ਕੋਈ ਬਗਾਨਾ ਕੋਈ ਦੁਸ਼ਮਣ ਵੀ ਨਹੀਂ ਕਰ ਸਕਦਾ ਜਿੱਦਾਂ ਸਾਡੇ ਯਾਰ ਨੇ ਸਾਡੇ ਨਾਲ ਯਾਰ ਮਾਰ ਕਰਤੀ ਹੁਣ ਤਾਂ ਚਲੋ ਯਾਰ ਕਾਂ ਦਾ ਆਈ ਤਾਂ ਅੱਧ ਮਰੀ ਹਾਲਤ ਵਿੱਚ ਸਾਨੂੰ ਛੱਡ ਕੇ ਉੱਥੋਂ ਆ ਗਏ ਇਹ ਉਹਨੂੰ ਮੈਂ ਕੀ ਕੀ ਦੱਸਦਾ ਉਹ ਯਾਦ ਕਰਦੇ ਜਿਹੜਾ ਗੱਡੀ ਆਈ ਹੈ ਨਾ ਜਿਹੜੇ ਦੋ ਮੁੰਡੇ ਸਰਦਾਰ ਆ ਪੱਗਾਂ ਵਾਲੇ ਖੜੇ ਆ ਇਹਨਾਂ ਨੇ ਸਾਨੂੰ ਕਿਹਾ ਵੀ ਸਾਡੀ ਦੁਕਾਨ ਆ ਕੋਈ ਤੁਸੀਂ ਖੰਨੇ ਜਾ ਕੇ ਆਉਂਦੀ ਪ੍ਰਮੋਸ਼ਨ ਕਰਨੀ ਆ ਇਹ ਕਹਿ ਕੇ 5000 ਰੁਪਏ ਇਹਨਾਂ ਨੇ ਮੈਨੂੰ ਐਡਵਾਂਸ ਪਾਇਆ ਤੇ ਮੈਂ ਇਹਨਾਂ ਡੇਟ ਰੱਖ ਲਈ ਸੀਗੀ 26 ਨਵੰਬਰ ਦੀ 26 ਨਵੰਬਰ ਦੀ ਡੇਟ ਰੱਖ ਲਈ 2024 ਦੀ ਤੇ ਤੁਸੀਂ ਆਹ ਦੇਖੋ ਇਹਨਾਂ ਨੇ ਫੋਨ ਲਾਉਣੇ ਸਟਾਰਟ ਕਰਤੇ ਰਫਤਾਰ ਨੂੰ ਕਿਉਂ ਬੰਦੇ ਆ ਗਏ ਆ ਜਿਹਨਾਂ ਨੂੰ ਆਪਾਂ ਮਾਰਨਾ ਵਾ ਇਹਨਾਂ ਨੇ ਰਫਤਾਰ ਨੂੰ ਨਾਲ ਨਾਲ ਫੋਨ ਲਾਉਣੇ ਸਟਾਰਟ ਕਰਤੇ ਸੰਦੀਪ ਸਿੰਘ ਨੂੰ ਕਿਉਂ ਬੰਦੇ ਆ ਗਏ ਆ ਤੇ ਆਪਾਂ ਉਹਨਾਂ ਦੇ ਹੁਣ ਮਾਰਨੀਆਂ ਨੇ ਆਹ ਦੇਖੋ ਕਿਵੇਂ ਫੋਨ ਤੇ ਫੋਨ ਲਾ ਰਹੇ ਨੇ ਇਹ ਇਹ ਤੁਹਾਨੂੰ ਦਾ ਹੱਦ ਮਾਰੀ ਉਹ ਗੱਡੀ ਖੜੀ ਹੈ ਸਾਈਡ ਤੇ ਸਵਿਫਟ ਰਫਤਾਰ ਆਏ ਦੀ ਜਿਹੜੀ ਆ ਜੈਨਾ ਦੋ ਮੁੰਡਿਆਂ ਦੀ ਆ ਜੋ ਇਹ ਥੇੜ ਦੇਖੜੀ ਹੋਈ ਆ ਜਦੋਂ ਇਹਨਾਂ ਨੇ ਫੋਨ ਲਾਇਆ ਹੀ ਦੇਖੋ ਕੈਰੀ ਨਿਕਲਿਆ ਬਾਹਰ ਕੈਰੀ ਇਹਨਾਂ ਨੂੰ ਮਿਲਿਆ ਮੈਂ ਨਿਕਲਿਆ ਮੈਂ ਮਿਲਿਆ ਸਾਨੂੰ ਇਹ ਤਾਂ ਕਹੀ ਲੱਗ ਰਿਹਾ ਹੈਗਾ ਵੀ ਇਹ ਬੰਦੇ ਨੇ ਸਾਨੂੰ ਸਿਰਫ ਪ੍ਰੋਮੋਸ਼ਨ ਲਈ ਬੁਲਾਇਆ ਤੇ ਟਾਬੇ ਤੇ ਸਾਨੂੰ ਤਾਂ ਬੁਲਾਇਆ ਕਿਉਂਕਿ ਸਾਡੇ ਨਾਲ ਇਹਨਾਂ ਨੇ ਗੱਲਬਾਤ ਕਰਨੀ ਆ ਪ੍ਰੋਮੋਸ਼ਨ ਲਈ ਕਿਉਂਕਿ ਸਾਨੂੰ ਇਹਨਾਂ ਨੇ ਇਹ ਦੱਸਿਆ ਹੋਇਆ ਸੀਗਾ ਕਿ ਅਸੀਂ ਗੱਲਬਾਤ ਕਰਨੀ ਆ ਤਾਂ ਕਰਕੇ ਆਪਾਂ ਟਾਬੇ ਤੇ ਰੋਕੇ ਨਾਲੇ ਕੁਝ ਆਪਾਂ ਖਾ ਪੀ ਲੈਨੇ ਆ ਤੇ ਆਹ ਦੇਖੋ ਬੱਗਾ ਵੀ ਨਿਕਲਿਆ ਰਾਜਵਿੰਦਰ ਮੇਰਾ ਨਾਮ ਰਾਜਵਿੰਦਰ ਬੁੱਟਰ ਤੇ ਸੀਗੇ ਯਾਰ ਬੁੱਟਰ ਸੀਗਾ ਰਾਜਵਿੰਦਰ ਸੀ ਤੇ ਮਨਜਿੰਦਰ ਸੀਗਾ ਤੇ ਮੈਂ ਜੀ ਆ ਦੇਖੋ ਆ ਮੁੰਡਾ ਇਧਰੋਂ ਨਿਕਲਿਆ ਮੋਣਾ ਮੁੰਡਾ ਇਹਦੇ ਬਾਰੇ ਮੈਨੂੰ ਪਤਾ ਨਹੀਂ ਇਹ ਕੌਣ ਆਏ ਬੰਦਾ ਪੈਸੇ ਦੇ ਕੇ ਲੈ ਗਿਆ ਕਿਵੇਂ ਲੈ ਕੇ ਰਫਤਾਰ ਨਿਕਲਿਆ ਆ ਤੇ ਉਹ ਦੇਖੋ ਬਈ ਉਹ ਮੁੰਡੇ ਨੇ ਖੰਡੇ ਮਾਰਨੇ ਸਾਡੀ ਗੱਡੀ ਤੇ ਨਾਲ ਦੀ ਨਾਲ ਸਟਾਰਟ ਕਰਤੇ ਆਉਂਦੇ ਸਾਰੇ ਆ ਬੰਦੇ ਦੇ ਕਹਿੰਦੇ ਰਫਤਾਰ ਇਹਨਾਂ ਨੂੰ ਕਹਿ ਰਹੀ ਚੁੱਚੀ ਵੀ ਮਾਰ ਇਹਨਾਂ ਦੇ ਖੰਡੇ ਮਾਰ ਜ਼ੋਰ ਜ਼ੋਰ ਦੀ ਗੱਡੀ ਭਾਣ ਇਹਨਾਂ ਦੀ ਸਾਰੀ ਇਹਨਾਂ ਨੇ ਪਹਿਲਾਂ ਗੱਡੀ ਪੰਨੀ ਆ ਦੇਖੋ ਰਫਤਾਰ ਮੇਰੇ ਨਾਲ ਧਮਕਿਆਂ ਦੇ ਲੱਗਿਆ ਵੀ ਤੂੰ ਇਦਾਂ ਕੀਤਾ ਤੂੰ ਉਦਾਂ ਕੀਤਾ ਗੱਲ ਵੀ ਕੀ ਹੁਣ ਮੈਂ ਦੱਸੂਗਾ ਗੱਲ ਵੀ ਕੁਛ ਵੀ ਨਹੀਂ ਆ ਦੇਖੋ ਰਫਤਾਰ ਨੇ ਉਹ ਬਾਦੋ ਕਿਹਾ ਮਾ ਜਿਰੋ ਮੈ ਇੰਦੇ ਵੀ ਮਾਰ ਕੈਰੀ ਦੇ ਵੀ ਮਾਰ ਜ਼ੋਰ ਦੀ ਤਾਂ ਇਹਨਾਂ ਯਾਰ ਕੈਰੀ ਦੇ ਵੀ ਮਾਰਿਆ ਦੇਖੋ ਤੁਸੀਂ ਕੈਰੀ ਦੇ ਨਾਲ ਪਿੱਠ ਦੇ ਉੱਪਰ ਇਹਨਾਂ ਨੇ ਐਡੀ ਵੱਡੀ ਤਲਵਾਰ ਮਾਰੀ ਆ ਪੂਰੀ ਤੇਜ਼ ਧਾਰ ਉਦੋਂ ਵਾਰ ਬੁੱਟੇ ਨੂੰ ਸਮਝਾਉਣ ਗਿਆ ਵੀ ਤੂੰ ਆ ਜਿੱਦਾਂ ਕੀ ਕਰ ਰਿਹਾ ਮੈਂ ਕਿਉਂਕਿ ਦੇਖੋ ਹਜੇ ਤੱਕ ਤੱਕ ਤਾਂ ਮੈਂ ਸੋਨ ਪਿਆ ਕਿਉਂਕਿ ਤੁਹਾਡਾ ਕੋਈ ਵੈਰ ਹੈ ਹੀ ਨਹੀਂ ਸੀ ਇਹ ਬੰਦੇ ਨਾਲ ਅੱਜ ਤੱਕ ਨਹੀਂ ਸਿਆ ਦੇਖੋ ਉਸ ਤੋਂ ਬਾਅਦ ਤੁਸੀਂ ਆਤੀ ਦੇਖੋ ਇਹ ਫਟਾਫਟ ਭੱਜਿਆ ਖੰਡਾ ਚੱਕੀ ਫਿਰਦਾ ਜਿਹੜਾ ਤੁਸੀਂ ਇਹਨੂੰ ਦੇਖਿਆ ਹੋਣਾ ਵੀਡੀਓ ਵਿੱਚ ਵੇਂਦੇ ਕੋਲੇ ਫੜਿਆ ਹੁੰਦਾ ਇਹ ਵਾਲਾ ਇਹ ਬਾਈ ਪੂਰਾ ਤੇਜ਼ ਤਰ੍ਹਾਂ ਧਿਆਰਾ ਜੰਗ ਲੱਗਿਆ ਹੋਇਆ ਲੋਹਾ ਇਹ ਉਸ ਤੋਂ ਬਾਅਦ ਦੇਖੋ ਇਹਨੇ ਕਿਹਾ ਗੱਡੀ ਵੀ ਤੋੜਨ ਦੀ ਆ ਦੇਖੋ ਇਹ ਆ ਦੇਖੋ ਆ ਫਿਰ ਗੱਡੀ ਤੇ ਮਾਰਿਆ ਆ ਬੰਦੇ ਨੇ ਜੀ ਕਹਿੰਦਾ ਗੱਡੀ ਭਾਨੇ ਇਹਨਾਂ ਦੀ ਤੇ ਇਹਨੇ ਆ ਚੀਜ਼ ਸਾਡੇ ਨਾਲ ਆ ਸਾਡੇ ਨਾਲ ਵਿਸ਼ਵਾਸ ਘਾਤ ਹੋਇਆ ਸਾਨੂੰ ਝੂਠ ਬੋਲ ਕੇ ਕਿਸੇ ਹੋਰ ਨੰਬਰ ਤੋਂ ਰਫਤਾਰ ਨੇ ਆਪਣੇ ਬੰਦੇ ਬੁਲਾ ਕੇ ਸਾਡੇ ਨਾਲ ਆ ਚੀਜ਼ ਕੀਤੀ ਆ ਬਾਈ ਸਾਨੂੰ ਇਨਸਾਫ ਚਾਹੀਦਾ ਅਸੀਂ ਖੰਨੇ ਦੇ ਵਿੱਚ ਆ ਦੇਖੋ ਜਿਹੜੇ ਲੋਕ ਇਹਨੂੰ ਬਹੁਤ ਚੰਗਾ ਸਮਝਦੇ ਆ ਵੀਡੀਓ ਪਾਉਂਦਾ ਦੇਖੋ ਗੱਡੀਆਂ ਚੱਕੀਆਂ ਉਸ ਤੋਂ ਬਾਅਦ ਨਾਲ ਦੀ ਨਾਲੇ ਫਰਾਰ ਹੋ ਗਏ ਤੇ ਇਹਨਾਂ ਨੂੰ ਨਹੀਂ ਪਤਾ ਸੀਗਾ ਵੀ ਇਹ ਤਾਂ ਬੇ ਦੇ ਕੈਮਰੇ ਵੀ ਲੱਗੇ ਹੋਏ ਆ ਇਹਨਾਂ ਨੂੰ ਇਹ ਗੱਲ ਨਹੀਂ ਪਤਾ ਸੀ ਨਹੀਂ ਇਹਨਾਂ ਨੇ ਮਾਰ ਕੀ ਜਾਣਾ ਸੀਗਾ ਪਰ ਜਦੋਂ ਇੱਕ ਮੁੰਡੇ ਨੇ ਦੇਖਿਆ ਪੱਗ ਵਾਲਿਆਂ ਨੇ ਇਹਨਾਂ ਨੂੰ ਉੱਚੀ ਉੱਚੀ ਬਾਏ ਮਾਰੀ ਕਿ ਕੈਮਰੇ ਲੱਗੇ ਆ ਭੱਜੋ ਭੱਜੋ ਉਸ ਤੋਂ ਬਾਅਦ ਇਹ ਭੱਜਜਰੋ ਅਸੀਂ ਵੀ ਰੋਲਾ ਪਾਇਆ ਮੇਰੇ ਨਾਲ ਦੇ ਨੇ ਰੋਲਾ ਪਾਇਆ ਛੜਾਇਆ ਫੇਰ ਜਾ ਕੇ ਇਹਨਾਂ ਨੇ ਭਜਣਾ ਭੁਜਣਾ ਸਟਾਰਟ ਕੀਤਾ ਉੱਥੇ ਉਸ ਤੋਂ ਪਹਿਲਾਂ ਦੇਖੋ ਉਸ ਤੋਂ ਬਾਅਦ ਵੀ ਛੀਸ਼ਾ ਡਾਊਨ ਕਰਕੇ ਉਹਨੂੰ ਧਮਕੀ ਦਿੱਤੀ ਇਹਨਾਂ ਨੇ ਈਸ਼ਾ ਡਾਊਨ ਕਰਕੇ ਉਦੋਂ ਬਾਅਦ ਵੀ ਉਹਨਾਂ ਨੇ ਧਮਕੀਆਂ ਦਿੱਤੀਆਂ ਕੈਰੀ ਨੂੰ ਕਿ ਅੰਦਰ ਬਹਿ ਜਾਣੀ ਤੈਨੂੰ ਮਾਰ ਦਾਂਗੇ ਉਦੋਂ ਬਾਅਦ ਸਾਨੂੰ ਧਮਕੀਆਂ ਦੇ ਕੇ ਵੀ ਗਏ ਆ ਵੀ ਜੇ ਪਰਚਾ ਤੁਸੀਂ ਕਰਾਇਆ ਜਾ ਜਾਂ ਤੁਸੀਂ ਪੁਲਿਸ ਨੂੰ ਦੱਸਿਆ ਤਾਂ ਤੁਹਾਡੇ ਨਾਲ ਫੇਰ ਦੁਬਾਰਾ ਇਹੀ ਹਸ਼ਰ ਹੋਣਾ ਇਹ ਸਾਨੂੰ ਪੂਰੀ ਮਾਰਨ ਦੀ ਪਲਾਨਿੰਗ ਕਰਕੇ ਆਏ ਸੀਗੇ 2 ਮਹੀਨਿਆਂ ਤੋਂ ਉਹਨਾਂ ਦੀ ਪਲਾਨਿੰਗ ਚੱਲ ਰਹੀ ਸੀ ਕਿਉਂਕਿ ਜਿਹੜੀਆਂ ਮੈਨੂੰ ਇਹਨਾਂ ਨੇ ਈਮੇਲਾਂ ਕੀਤੀਆਂ ਨੇ ਉਹ ਮੈਨੂੰ ਇਹਨਾਂ ਨੇ 2-2 ਮਹੀਨੇ ਪਹਿਲਾਂ ਦੀਆਂ ਕੀਤੀਆਂ ਹੋਈਆਂ ਨੇ ਮਤਲਬ ਅਕਤੂਬਰ ਦੇ ਵਿੱਚ ਮੈਨੂੰ ਨਹੀਂ ਪਤਾ ਉਹਨਾਂ ਮਹੀਨਾਂ 2 ਮਹੀਨਾ ਮੈਂ ਇਸ ਟਾਈਮ ਹਸਪਤਾਲ ਦੇ ਵਿੱਚ ਆ ਤੇ ਮੇਕੋ ਪਰ ਸਾਰੇ ਰਿਕਾਰਡ ਪਏ ਹੋਏ ਨੇ ਮਤਲਬ ਇਹਨਾਂ ਨੇ ਦਿਵਾਲੀ ਤੋਂ ਵੀ ਪਹਿਲਾਂ ਦੀਆਂ ਸਾਨੂੰ ਮਾਰਨ ਦੀਆਂ ਪੇਣੀਆਂ ਕੀਤੀਆਂ ਹੋਈਆਂ ਸੀ ਤੇ ਸਾਨੂੰ ਬਗਾਨੇ ਥਾਂ ਤੇ ਬੁਲਾ ਕੇ ਤੁਹ ਤੋਂ ਹੀ ਸੋਚ ਦੋਂਗੇ ਫਿਰ ਥਾਬੇ ਤੇ ਹੀ ਕਾਹ ਤੋਂ ਬੁਲਾਇਆ ਕਿਉਂਕਿ ਇਹਨਾਂ ਨੂੰ ਲੱਗ ਗਿਆ ਸੀ ਪਤਾ ਵੀ ਜੇ ਅਸੀਂ ਕਿਤੇ ਉਧਾ ਰੋਡ-ਰਾਡ ਤੇ ਖੜਾਂਗੇ ਤਾਂ ਇਹਨਾਂ ਨੇ ਸਾਡੀਆਂ ਗੱਡੀਆਂ ਦੇਖ ਕੇ ਸ਼ਾਇਦ ਨਾਲ ਦਿਮਾਗ ਵਿੱਚ ਕੁਝ ਆ ਜਾਵੇ ਕਿਉਂਕਿ ਸੰਦੀਪ ਸਿੰਘ ਗ੍ਰਫਤਾਰ ਆਏ ਨੇ ਪਹਿਲਾਂ ਵੀ ਸਾਨੂੰ ਧਮਕੀਆਂ ਦਿੱਤੀਆਂ ਹੋਈਆਂ ਸੀਗੀਆਂ ਤੇ ਜਿਹੜਾ ਰਾਜਮਿੰਦਰ ਸਿੰਘ ਆ ਉਹਨੂੰ ਵੀ ਇਹਨੇ ਬਹੁਤ ਐਂ ਧਮਕੀਆਂ ਦਿੱਤੀਆਂ ਹੋਈਆਂ ਸੀਗੀਆਂ ਜਿਹਦੀ ਸਾਡੇ ਕੋਲ ਰਿਕਾਰਡਿੰਗਾਂ ਤੱਕ ਨੇ ਤਾਂ ਸਾਨੂੰ ਮੈਂ ਅਸੀਂ ਸਾਡੇ ਨਾਲ ਦਾ ਨੁਕਸਾਨ ਨਾ ਕਰਦੇ ਰਾਜਮਿੰਦਰ ਦਾ ਨੁਕਸਾਨ ਨਾ ਕਰ ਜੇ ਤੇ ਉਹ ਵੀ ਬਿਨਾਂ ਕਿਸੇ ਗੱਲ ਤੋਂ ਅਸੀਂ ਕਦੇ ਇਹਨਾਂ ਨੂੰ ਕੁਝ ਵੀ ਨਹੀਂ ਕਿਹਾ ਹੋਇਆ ਸਾਡੇ ਕੋਲ ਸਾਰੇ ਪ੍ਰੂਫ ਪਿਆ ਵੀ ਇਹ ਸਾਡੇ ਨਾਲ ਹਨਾ ਕਿਵੇਂ ਹਰ ਧਮਕੀਆਂ ਦਿੰਦਾ ਸੀਗਾ ਆਪਦਾ ਪਾਵਰ ਦਿਖਾਉਂਦਾ ਸੀ ਮੈਨੂੰ ਆਹ ਬੰਦੇ ਜਾਣਦੇ ਆ ਮੈਨੂੰ ਉਹ ਬੰਦੇ ਜਾਣਦੇ ਆ ਮੈਂ ਛੋਡਾ ਆਇਆ ਕਰਾ ਦੂ ਮੈਂ ਛੋਡਾ ਉਹ ਕਰਾ ਦੂ ਤੁਸੀਂ ਦੇਖੋ ਕਿੱਡਾ ਵੱਡਾ ਵਿਸ਼ਵਾਸ ਘਾਤ ਕੀਤਾ ਇਸ ਬੰਦੇ ਨੇ ਸਾਡੇ ਘਰੇ ਰਿਹਾ ਹੈ 4 ਸਾਲ ਸਾਡੇ ਘਰੇ ਖਾ ਸਾਡੇ ਘਰੇ ਸੁੱਤਾ ਇਹਦੇ ਘਰ ਦੇ ਵੀ ਇਹਨੂੰ ਰੱਖ ਦੇਣੀ ਸੀਗੇ ਤੁਹਾਡੀਆਂ ਮਾਵਾ ਨੇ ਤੁਹਾਡੀਆਂ ਸਾਰੇ ਮਤਲਬ ਮੇਰੀ ਮਾਂ ਮੇਰੀ ਮਰੇ ਭਰਾ ਬੁੱਟਰ ਦੀ ਮਾਮਾ ਤੋਂ ਸਾਡੀ ਮਾਂ ਸਾਰਿਆਂ ਨੇ ਇਹਨੂੰ ਆਪਦਾ ਪੁੱਤ ਸਮਝਿਆ ਕਦੇ ਵੀ ਕੋਈ ਕਪੜਾ ਲੀੜਾ ਹੋ ਗਿਆ ਸਾਡੇ ਵਿੱਚ ਸਾਡੇ ਵਿੱਚ ਕਪੜਾ ਲੀੜਾ ਤੱਕ ਵੀ ਨਹੀਂ ਵੰਡਿਆ ਹੋਇਆ ਸੀਗਾ ਦੇਖੋ ਇਦੋਂ ਵੱਡਾ ਕੀ ਸੀਗਾ ਪਰ ਇਹ ਬੰਦੇ ਨੇ ਐਡਾ ਵੱਡਾ ਵਿਸ਼ਵਾਸ ਘਾਤ ਕੀਤਾ ਸਾਡੇ ਘਰਦਿਆਂ ਨੂੰ ਇਹ ਗੱਲ ਵੀ ਨਹੀਂ ਯਕੀਨ ਹੋ ਰਹੀ ਸੀਗੀ ਸਾਡੇ ਘਰਦਿਆਂ ਨੂੰ ਅਜੇ ਤੱਕ ਇਹ ਗੱਲ ਯਕੀਨ ਨਹੀਂ ਹੋ ਰਹੀ ਵੀ ਇਹ ਨੇ ਵੀ ਆ ਚੀਜ਼ ਕੀਤੀ ਵੀ ਇਹ ਚੀਜ਼ ਕਰ ਸਕਦਾ ਸਾਡੇ ਘਰਦਿਆਂ ਨੇ ਇਹਨੂੰ ਹਮੇਸ਼ਾ ਪੁੱਤ ਤੇ ਪੋਤੀ ਹੀ ਕਿਹਾ ਕਦੇ ਇਹਨਾਂ ਸਾਡਾ ਦੋਸਤ ਕਹਿ ਕੇ ਨਹੀਂ ਬੁਲਾਇਆ ਵੀ ਤੇਰਾ ਦੋਸਤ ਹਮੇਸ਼ਾ ਪੁੱਤ ਕੇ ਹੋਰ ਬਹੁਤ ਚੀਜ਼ਾਂ ਨੇ ਸਾਡੇ ਕੋਲੇ ਮੇਰੀ ਹੁਣ ਬਾਹਾਂ ਤੇ ਇੰਨੀ ਜ਼ੋਰ ਦੀ ਤੇਜ਼ ਤਾਰ ਇਹਨੇ ਹਥਿਆਰ ਨਾਲ ਹਮਲਾ ਕੀਤਾ ਕਹਿੰਦੇ ਕੀਤਾ ਮੇਰੇ ਸਿਰਵਾਲ ਨੂੰ ਸੀਗਾ ਜੋ ਕਿ ਬਾਅਦ ਵਿੱਚ ਮੇਰੀ ਮੈਂ ਆਪ ਦੇ ਬਚਾ ਲਈ ਇਹਨੇ ਕਿਉਂਕਿ ਕਿਹਾ ਨਾ ਇਹਨੇ ਕਿਹਾ ਆ ਦੂਜੇ ਮੁੰਡਿਆਂ ਨੂੰ ਵੀ ਆ ਗਿਆ ਓਏ ਜਾਣੇ ਨਹੀਂ ਚਾਹੀਦੇ ਇਹਨਾਂ ਨੂੰ ਮਾਰ ਦੇ ਅੱਜ ਇਹਨਾਂ ਨੂੰ ਮਾਰ ਦੇ ਅੱਜ ਇਹਨਾਂ ਨੇ ਇਦਾਂ ਕਿਹਾ ਇਹਨੇ ਇਦਾਂ ਕਿਹਾ ਦੂਜੇ ਮੁੰਡੇ ਨੇ ਸਿੱਧਾ ਆ ਕੇ ਮੇਰੇ ਮੱਥੇ ਵੱਲ ਨੂੰ ਮੇਰੇ ਮੱਥੇ ਵਾਲ ਨੂੰ ਉਹਨੇ ਦਾਹ ਜੋ ਵੀ ਸੀ ਉਹਦੇ ਕੋਲੇ ਮੈਨੂੰ ਨਹੀਂ ਪਤਾ ਖੰਡਾ ਸੀਗਾ ਹਾਂ ਜੰਗ ਲੱਗਿਆ ਹੋਇਆ ਇਹਨੇ ਮੇਰੇ ਮੱਥੇ ਵਾਲ ਨੂੰ ਘਮਾਤਾ ਜਦੋਂ ਮੈਂ ਬਚਾ ਲਈ ਉਹਦੀ ਬਾਹ ਅੱਗੇ ਗਈ ਤੇ ਮੇਰੀ ਸਾਰੀ ਬਾਹ ਤੇ ਮੇਰੀ ਜਿਹੜੀ ਮੈਂ ਕੋਟੀ ਪਾਈ ਸੀ ਸਾਰੀ ਪਾੜ ਗਈ ਉੱਥੇ ਹੀ ਥਾਂ ਤੇ ਮੇਰੇ ਖੂਨ ਵਗਣ ਲੱਗਿਆ ਖੂਨ ਦੇ ਛਿੱਟੇ ਹਜੇ ਤੱਕ ਵੀ ਉੱਥੇ ਪਏ ਆ ਉਦੋਂ ਬਾਅਦ ਉਹ ਕੈਰੀ ਛਡਾਉਣਾ ਆ ਤੁਸੀਂ ਆ ਦੇਖੋ ਜੀ ਉਹ ਕੈਰੀ ਉਦੋਂ ਬਾਅਦ ਛਡਾਉਣ ਗਣ ਵੀ ਆ ਕੇ ਇਹਨੇ ਫੜਿਆ ਉੰਦੇ ਹੀ ਪਿੱਛੇ ਟਕਾ ਕੇ ਮਾਰੀ ਜੋ ਰਫਤਾਰ ਨਹੀਂ ਕਹਿੰਦਾ ਮਾਰ ਮਾਰ ਕਹਿੰਦਾ ਉੰਦੇ ਮਾਰ ਉੰਦੇ ਮੈਨੂੰ ਉਧਰ ਜਾ ਕੇ ਮਾਰ ਤਾਂ ਉਧਰ ਭੱਜ ਗਿਆ ਉਹ ਦੇਖੋ ਇਹ ਰਫਤਾਰ ਕੈਰੀ ਤੇ ਮਾਰਨਾ ਆ ਤੁਸੀਂ ਆ ਵੀਡੀਓ ਬਣੀ ਨਹੀਂ ਅਨੋਵਾ ਪਿੱਛੇ ਇਹਨੇ ਬਹੁਤ ਜ਼ੋਰ ਦੀ ਇਹਦੇ ਖੰਡਾ ਮਾਰਿਆ ਤਤੇਗਾ ਪਤਾ ਨਹੀਂ ਲੱਗਿਆ ਬਹੁਤ ਜ਼ੋਰ ਦੀ ਉਹ ਦੇਖੋ ਜੀ ਤੁਸੀਂ ਸਾਨੂੰ ਮਾਰ ਮਾਰ ਦਿਖਦਾ ਵੀ ਹੋਣਾ ਉਹਦੀ ਸ਼ਰਟ ਵੀ ਫਟੀ ਪਈ ਆ ਪਿੱਛੋਂ ਇਸ ਵੇਹ ਨਾਲੇ ਬੰਦੇ ਨੇ ਸਾਡੇ ਤੇ ਹਮਲਾ ਕੀਤਾ ਜੋ ਕਿ ਸਾਡੀ ਬਰਦਾਸ਼ਤ ਤੋਂ ਬਾਹਰ ਆਹੀ بس ਇਹੀ ਅਪੀਲ ਕਰਦੇ ਆ ਪ੍ਰਸ਼ਾਸਨ ਕਿ ਇਹ ਬਹੁਤ ਮਰਦਾ ਹਨੂ ਮਾਰ ਮੂਰ ਕੇ ਉਦੋਂ ਬਾਅਦ ਇਹ ਭੱਜ ਗਿਆ ਨਾਲ ਦੀ ਨਾਲ ਕਿਉਂਕਿ ਇਹਦੇ ਨਾਲ ਦੇ ਰੋਲਾ ਪਾਤਾ ਕਿ ਉਧਰ ਕੈਮਰੇ ਲੱਗੇ ਹੋਇਆ ਕੈਮਰੇ ਲੱਗੇ ਪਹਿਲਾਂ ਇਹਨਾਂ ਨੂੰ ਕੈਮਰੇ ਦਿਖੇ ਹੀ ਨਹੀਂ ਸੀਗੇ ਅਸਲ ਵਿੱਚ ਪਹਿਲਾਂ ਇਹਨਾਂ ਨੂੰ ਕੈਮਰੇ ਦਿਖੇ ਹੀ ਨਹੀਂ ਕੈਮਰੇ ਵੀ ਇਹਨਾਂ ਨੇ ਬਹੁਤ ਗਵਪਤ ਤਰੀਕੇ ਨਾਲ ਲਾਏ ਹੋਏ ਸੀਗੇ ਹੋਟਲ ਵਾਲਿਆਂ ਨੇ ਮੈਂ ਉਹ ਟਾਈਮ ਸੋਨੀ ਖੜਾ ਰਿਹਾ ਮੈਨੂੰ ਯਕੀਨ ਹੀ ਨਹੀਂ ਸੀਗਾ ਵੀ ਆਹ ਚੀਜ਼ ਵੀ ਹੋ ਸਕਦੇ ਮੈਨੂੰ ਤਾਂ ਇਦਾਂ ਹੀ ਲੱਗਿਆ ਕਿ ਰਫਤਾਰ ਨੂੰ ਵੀ ਆਹ ਬੰਦੇ ਆਣੇ ਸਿਰਫ ਪ੍ਰੋਮੋਸ਼ਨ ਲਈ ਹੀ ਬੁਲਾਇਆ ਤਾਂ ਕਰਕੇ ਮੈਂ ਜੇਬਾਂ ਵਿੱਚ ਤੁਸੀਂ ਦੇਖੇ ਹੋਣਾ ਮੈਂ ਜੇਬਾਂ ਵਿੱਚ ਹੱਥ ਪਾ ਕੇ ਸਿਰਫ ਖੜਾ ਹੋਇਆ ਬਾਂਖ ਹੁਣੋਂ-ਹੁਣ ਕਰਤੀ ਤੇ ਮੈਂ ਫਿਰ ਖੰਨੇ ਦੇ ਵਿੱਚ ਹਸਪਤਾਲੇ ਵਿੱਚ ਮੈਂ ਦਾਖਲ ਰਹਾ ਤੇ ਅੱਜ 28 ਤਰੀਕ ਆ ਤੇ ਅੱਜ ਜਾ ਕੇ ਅੱਜ ਤੱਕ ਵੀ ਮੈਂ ਦਾਖਲ ਆ ਹਸਪਤਾਲ ਦੇ ਵਿੱਚ ਮੇਰੇ ਘਰ ਦੇ ਬਹੁਤ ਤੁਹਾਨੂੰ ਮੈਂ ਕੀ ਦੱਸਾਂ ਯਾਰ ਮਤਲਬ ਵਿਸ਼ਵਾਸ ਘਾਤ ਤੇ ਯਾਰ ਮਰ ਤੋਤੇ ਕੋਈ ਚੀਜ਼ ਜੇ ਹੋ ਸਕਦੀ ਆ ਤਾਂ ਮੈਨੂੰ ਨਹੀਂ ਲੱਗਦਾ ਯਾਰ ਵੀ ਕੋਈ ਹੋ ਸਕਦੀ ਆ ਮੈਂ ਤਾਂ ਇਹ ਚੀਜ਼ ਮੰਨਦਾ ਨਹੀਂ ਇਹਨੂੰ ਸ਼ੇਅਰ ਕਰੋ ਤੇ ਮੈਨੂੰ ਇਨਸਾਫ ਦਿਵਾਓ